ਮੈਂ ਅਮਿਤ ਚਾਵਲਾ। ਦੋਸਤੋ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਅੱਜ ਦਾ ਪ੍ਰੋਗਰਾਮ ਖਾਟੂ ਸ਼ਾਮ ਜੀ ਦੇ ਜਾਗਰਣ ਦੇ ਬਾਰੇ ਵਿੱਚ ਹੈ ਤੇ ਅੱਜ ਅਸੀਂ ਵਿਸ਼ੇਸ਼ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਮਾਰਕੀਟ ਕਮੇਟੀ ਚੇਅਰਮੈਨ ਸਤੀਸ਼ ਸਿੰਗਲਾ ਜੀ, ਤੇ ਜਾਣਦੇ ਹਾਂ ਇਸ ਜਾਗਰਣ ਦੇ ਵਿੱਚ ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ? ਜਾਗਰਣ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ, ਕੀ ਕਹਿਣਾ?
ਪਹਿਲਾਂ ਮੈਂ DainikSavera ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇਹਦਾ ਉਪਰਾਲਾ ਕੀਤਾ ਹੈ। ਅੱਜ ਸ਼੍ਰੀ ਸ਼ਾਮ ਸੇਵਾ ਮੰਡਲ ਨੇ ਜੋ ਸ਼੍ਰੀ ਖਾਟੂ ਸ਼ਾਮ ਜੀ ਦਾ ਅੱਜ ਜਨਮ ਦਿਹਾੜਾ ਹੈ, ਉਹ ਬੜੇ ਚਾਅ ਨਾਲ ਮਨਾ ਰਹੇ ਨੇ। ਅੱਜ ਇਹ ਜਿਹੜਾ ਜਨਮ ਦਿਹਾੜਾ ਹੈ, ਇਹ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਜੋ ਪ੍ਰਭੂ ਹੈ, ਇਹ ਜੋ ਸਾਡਾ ਦੁੱਖ ਦਰਦ ਦੂਰ ਕਰਦੇ ਨੇ। ਇਹਨਾਂ ਨੂੰ ਕਿਹਾ ਗਿਆ ਵੀ ਇਹ ਕਲਯੁੱਗ ਦੇ ਜਿਹੜੇ ਹੈਗੇ ਨੇ ਵਿੱਚ ਆਏ ਨੇ, ਇਹ ਸਭ ਦੇ ਜਿਹੜੀ ਜਿਹੜਾ ਇਹਨਾਂ ਨੂੰ ਕੋਈ ਪੁਕਾਰ ਕਰਦਾ ਹੈ, ਉਹਦੀ ਪੁਕਾਰ ਨੂੰ ਇਹ ਪੂਰੀ ਕਰਦੇ ਨੇ। ਅੱਜ ਇਸ ਜਨਮ ਦਿਨ 'ਤੇ ਅਸੀਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਇਸੇ ਤਰ੍ਹਾਂ ਦੇ ਜਿਹੜੇ ਜਾਗਰਣ ਨੇ ਉਹ ਹੁੰਦੇ ਰਹਿਣ, ਤਾਂ ਕਿ ਲੋਕਾਂ ਦੇ ਵਿੱਚ ਜਾਗਰਤੀ ਆਵੇ ਵੀ ਜੋ ਕਲਯੁੱਗ ਦੇ ਪ੍ਰਭੂ ਨੇ, ਇਹ ਖਾਟੂ ਸ਼ਾਮ ਜੀ ਨੇ, ਇਹਨਾਂ ਦਾ ਜੋ ਗੁਣਗਾਨ ਕਰੇਗਾ ਉਹਦਾ ਬੇੜਾ ਪਾਰ ਹੋਵੇਗਾ। ਇਸ ਨਾਲ ਹੀ ਮੈਂ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਧੰਨਵਾਦ।
ਜੀ? ਖਾਟੂ ਸ਼ਾਮ ਜੀ ਦੀ ਭਗਤੀ ਨੂੰ ਵਧਾਉਣ ਦੇ ਲਈ ਤੁਹਾਡੇ ਵੱਲੋਂ ਕਿਹੜੇ ਪਹਿਲ ਕਦਮ ਜਿਹੜੇ ਚੁੱਕੇ ਜਾਣਗੇ? ਆ ਜਿਹੜੇ ਧਾਰਮਿਕ ਪ੍ਰੋਗਰਾਮ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਸ਼ਾਮ ਦੇ ਪੁਜਾਰੀ ਨੇ, ਸ਼ਾਮ ਨੂੰ ਮੰਨਦੇ ਨੇ, ਸ਼ਾਮ ਦੇ ਸ਼੍ਰੀ ਖਾਟੂ ਸ਼ਾਮ 'ਤੇ ਜਾ ਕੇ ਆਉਂਦੇ ਨੇਗੇ। ਅਸੀਂ ਕਹਿੰਦੇ ਹਾਂ ਵੀ ਜੋ ਪ੍ਰਭੂ ਦਾ ਗੁਣਗਾਨ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਆਪਦੇ ਜੋ ਇਸੇ ਨਾਲ ਹੀ ਜਿਹੜਾ ਆਉਣ ਵਾਲਾ ਜਿਹੜਾ ਯੁੱਗ ਹੈ, ਇਹ ਕਹਿੰਦੇ ਨੇ ਕਲਯੁੱਗ ਹੈ, ਕਲਯੁੱਗ ਦੇ ਵਿੱਚ ਉਧਾਰ ਕਿਵੇਂ ਹੋਊਗਾ? ਅਸੀਂ ਜਦੋਂ ਮਾਨਵਤਾ ਦੀ ਸੇਵਾ ਕਰਾਂਗੇ। ਅਸੀਂ ਮਾਨਵਤਾ ਦੀ ਸੇਵਾ ਦੇ ਵਿੱਚ ਸਾਨੂੰ ਲੱਗਣਾ ਚਾਹੀਦਾ ਹੈ, ਇੱਕ ਦੂਜੇ ਨਾਲ ਪ੍ਰੇਮ ਵਧਾਉਣਾ ਚਾਹੀਦਾ ਹੈ, ਮਾਤਾ ਪਿਤਾ ਦਾ ਆਦਰ ਕਰਨਾ ਚਾਹੀਦਾ ਹੈ, ਜਿਹੜੇ ਆਪਦੇ ਭਰਾ ਭੈਣ ਭਰਾ ਨੇ ਉਹਨਾਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਇਹੀ ਖਾਟੂ ਸ਼ਾਮ ਦਾ ਸੰਦੇਸ਼ ਹੈ, ਇਸ ਨੂੰ ਸਭ ਨੂੰ ਮੰਨਣਾ ਚਾਹੀਦਾ।
ਜੀ? ਤਾਂ ਮੇਰੇ ਨਾਲ ਹੋਰ ਵੀ ਜਿਹੜੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸ਼ਰਮਾ ਜੀ, ਕਿਵੇਂ ਅੱਜ ਖਾਟੂ ਸ਼ਾਮ ਜੀ ਨੂੰ ਤੁਸੀਂ ਜਾਗਰਣ ਦੇ ਵਿੱਚ ਯਾਦ ਕੀਤਾ?
ਜੀ, ਬਹੁਤ ਵਧੀਆ ਗੱਲ ਹੈ, ਕਿਉਂਕਿ ਕਿਉਂਕਿ ਸ਼੍ਰੀ ਸ਼ਾਮ ਪ੍ਰਭੂ ਖਾਟੂ ਵਾਲੇ ਜੀ ਦਾ ਜੋ ਜਨਮ ਉਤਸਵ ਸੀ, ਉਸ ਨੂੰ ਬੁਢਲਾਡਾ ਮੰਡੀ ਦੇ ਵਿੱਚ ਬਹੁਤ ਚਾਅ ਅਤੇ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ। ਸੋ ਸ਼ਾਮ ਪ੍ਰਭੂ ਖਾਟੂ ਵਾਲੇ ਜੀ ਦੇ ਜਨਮ ਉਤਸਵ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ।
ਤਾਂ ਦੋਸਤੋ, ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਵੀ ਜਾਣਾਂਗੇ ਕਿਸ ਤਰ੍ਹਾਂ ਉਹਨਾਂ ਦਾ ਖਾਟੂ ਸ਼ਾਮ ਜੀ ਦੇ ਬਾਰੇ ਵਿਚਾਰ ਨੇ ਤੇ ਕਿਸ ਤਰ੍ਹਾਂ ਉਹ ਬੜੇ ਜਿਹੜੀ ਮੁਹੱਬਤ ਉਹਨਾਂ ਦੇ ਨਾਲ ਕਰਦੇ ਨੇ। ਦੋਸਤੋ, ਮੇਰੇ ਨਾਲ ਖਾਟੂ ਸ਼ਾਮ ਜੀ ਦੇ ਜਾਗਰਣ ਦੇ ਜਿਹੜੇ ਅ, ਲੋਕ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਜਾਗਰਣ ਨੂੰ ਸਫਲ ਬਣਾਇਆ, ਮੇਰੇ ਨਾਲ ਮੌਜੂਦ ਨੇ। ਅ, ਕਿਸ ਤਰ੍ਹਾਂ ਦੀਆਂ ਤੁਹਾਨੂੰ ਜਿਹੜੀਆਂ ਮਿਹਨਤ ਕਰਨੀ ਪਈ ਤੇ ਕਿਸ ਤਰ੍ਹਾਂ ਆ ਜਿਹੜੇ ਖਾਟੂ ਸ਼ਾਮ ਜੀ ਦੀ ਸੇਵਾ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਹੋ?
ਜੈ ਸ਼੍ਰੀ ਸ਼ਾਮ ਜੀ। ਸਾਨੂੰ ਪਿਛਲੇ ਡੇਢ ਸਾਲ ਤੋਂ ਅਸੀਂ ਖਾਟੂ ਸ਼ਾਮ ਜੀ ਨਾਲ ਜੁੜੇ ਹੋਏ ਹਾਂ ਅਤੇ ਇਹ ਸਾਡਾ ਦੂਸਰਾ ਜਨਮ ਦਿਨ ਬਾਬਾ ਜੀ ਦਾ ਮਨਾ ਰਹੇ ਹਾਂ, ਜੋ ਕਿ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਕਿਤੇ ਲਾਈਟਿੰਗ ਵਗੈਰਾ ਵਧੀਆ ਕੀਤੀ ਹੋਈ ਹੈ ਅਤੇ ਸੰਗਤ ਨੇ ਬਹੁਤ ਹੀ ਪਿਆਰ ਨਾਲ ਬਾਬਾ ਜੀ ਦੇ ਦਰਸ਼ਨ ਕੀਤੇ ਅਤੇ ਦਰਸ਼ਨ ਸੰਗਤਾਂ ਨੂੰ ਨਿਹਾਲ ਕੀਤਾ ਬਾਬਾ ਜੀ ਨੇ, ਅਤੇ ਜੋ ਵੀ ਬਾਬਾ ਜੀ ਦੇ ਦਰ 'ਤੇ ਆਉਂਦਾ ਹੈ, ਉਸ ਦੀ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ। ਮੈਂ ਇੰਨਾ ਕਹਿੰਦਾ ਹੋਈ, ਬੋਲੋ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਵੀਰੇ, ਮੈਂ ਇੱਕ ਤੁਹਾਡੇ ਤੋਂ ਸਵਾਲ ਜਾਨਣਾ ਚਾਹੂੰਗਾ, ਖਾਟੂ ਸ਼ਾਮ ਜੀ ਦੇ ਦਰਸ਼ਨ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਕੀ ਬਦਲਾਅ ਆਇਆ?
ਜੀਵਨ ਨੇ ਇੱਕ ਬਹੁਤ ਨਵੀਂ ਤਰੱਕੀ ਕੀਤੀ। ਜੀਵਨ ਦੀ ਹਰ ਸਫਲਤਾ ਨੂੰ ਉਹਨਾਂ ਨੇ ਸਾਨੂੰ ਬਖਸ਼ਿਆ। ਜ਼ਿੰਦਗੀ 'ਚ ਖੁਸ਼ੀਆਂ ਭਰੀਆਂ ਨੇ। ਹਰ ਵਰਦਾਨ ਉਹਨਾਂ ਨੇ ਸਾਡੇ ਮੱਥੇ ਦੇ ਸਿਰ 'ਤੇ ਹੱਥ ਰੱਖ ਕੇ ਸਾਨੂੰ ਸਫਲ ਬਣਾਇਆ।
ਉਹਨਾਂ ਨੂੰ ਸੁਨੇਹਾ ਹੈ ਵੀ ਵੱਧ ਤੋਂ ਵੱਧ ਜੁੜੋ ਤਾਂ ਜੋ ਉਹਨਾਂ ਦੀ ਇੱਛਾਵਾਂ ਪੂਰੀਆਂ ਬਾਬਾ ਮਿਹਰ ਕਰੇ। ਸਭ ਤੋਂ ਵਧੀਆ ਜਿੰਨੇ ਜੋ ਭਗਤ ਜੁੜਨਾ ਉਹਨਾਂ ਫਾਇਦਾ।
ਖਾਟੂ ਸ਼ਾਮ ਜੀ ਦਾ ਜਿਹੜਾ ਪ੍ਰਸ਼ਾਦ ਹੈ, ਉਹ ਮਨੋਕਾਮਨਾ ਪੂਰੀ ਕਰਦਾ। ਜੋ ਵੀ ਆਪਣੇ ਮਨ 'ਚ ਮਨੋਕਾਮਨਾ ਰੱਖਦਾ, ਉਹ ਮਨ ਦੀ ਮਨੋਕਾਮਨਾ ਪੂਰੀ ਕਰਦਾ ਹੈ। ਜੈ ਸ਼੍ਰੀ ਸ਼ਾਮ।
ਤੇ ਖਾਟੂ ਸ਼ਾਮ ਜੀ ਦੇ ਦੇ ਵੱਲੋਂ ਸੁਨੇਹਾ ਇਹ ਹੈ ਜੀ ਕਿ ਜਾਤ ਪਾਤ ਨੂੰ ਛੱਡ ਕੇ ਆਪਾਂ ਸਾਰੇ ਸਨਾਤਨੀ ਆ, ਤਾਂ ਸਨਾਤਨੀ ਦੇ ਤੌਰ ਤੇ ਆਪਾਂ ਸਾਰੇ ਮਿਲ ਕੇ, ਠੀਕ ਹੈ ਜੀ, ਅਗਰ ਆਪਾਂ ਉਪਰਾਲਾ ਕਰੀਏ, ਇਕਜੁੱਟ ਹੋ ਕੇ ਲੜੀਏ, ਤਾਂ ਹੀ ਆਪਾਂ ਇਕੱਠੇ ਹੋ ਕੇ ਚੱਲਾਂਗੇ, ਤਾਂ ਹੀ ਆਪਾਂ ਇਸ ਸਮਾਜ ਦੇ ਵਿੱਚ ਅੱਗੇ ਵਧ ਸਕਾਂਗੇ।
ਅੱਜ ਖਾਟੂ ਸ਼ਾਮ ਜੀ ਦਾ ਜਾਗਰਣ ਹੈ ਤੇ ਅੱਜ ਇਹਨਾਂ ਵੱਲੋਂ ਬੜੀ ਜਿਹੜੀ ਸੇਵਾ ਕੀਤੀ ਗਈ ਹੈ, ਤਾਂ ਤੁਸੀਂ ਇਹਨਾਂ ਨੂੰ ਕਮੈਂਟ ਸੈਸ਼ਨ ਦੇ ਵਿੱਚ ਜਰੂਰ ਕਮੈਂਟ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ। ਬੋਲੋ ਹਾਰੇ ਕੇ ਸਹਾਰੇ ਕੀ ਜੈ। ਸ਼੍ਰੀ ਖਾਟੂ ਸ਼ਾਮ, ਜੈ ਸ਼੍ਰੀ ਖਾਟੂ ਸ਼ਾਮ, ਜੈ ਸ਼੍ਰੀ ਖਾਟੂ ਸ਼ਾਮ। ਕੈਮਰਾ ਪਰਸਨ ਨਮਨ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, dainiksavera ਟੀਵੀ, ਬੁਢਲਾਡਾ।